ਲੁਧਿਆਣਾ ਦੇ ਥਾਣਾ ਟਿੱਬਾ ਦੇ ਬਾਹਰ ਪੁਲਿਸ ਕਰਮਚਾਰੀਆਂ ਨੇ ਹੁੜਦੰਗ ਮਚਾਉਣ ਵਾਲਿਆਂ ਦੇ ਉੱਪਰ ਲਾਠੀ ਚਾਰਜ ਕੀਤਾ। ਦਰਅਸਲ ਟਿੱਬਾ ਰੋਡ ਦੇ ਉੱਪਰ ਕੂੜੇ ਦੇ ਡੰਪ ਦੇ ਨਜ਼ਦੀਕ ਬਣੀ ਮਸਜਿਦ ਦੇ ਬਾਹਰ ਦੋ ਗੁੱਟਾਂ ਦੀ ਆਪਸ ਦੇ ਵਿੱਚ ਝੜਪ ਹੋ ਗਈ। ਵਿਵਾਦ ਇੰਨਾ ਵੱਧ ਗਿਆ ਕਿ ਇਲਾਕੇ ਦੇ ਵਿੱਚ ਸ਼ਰੇਆਮ ਇੱਟਾਂ ਪੱਥਰ ਚੱਲੇ ਅਤੇ ਦੋਨਾਂ ਪੱਖਾਂ ਨੇ ਇੱਕ ਦੂਜੇ ਦੇ ਉੱਪਰ ਜੰਮ ਕੇ ਪੱਥਰ ਬਰਸਾਏ। ਇਲਾਕੇ ਦੇ ਵਿੱਚ ਘਰਾਂ ਦੀਆਂ ਕੰਧਾਂ ਦੇ ਉੱਪਰ ਬਦਮਾਸ਼ਾਂ ਨੇ ਇੱਧਰ ਉੱਧਰ ਭੱਜ ਕੇ ਆਪਣੀ ਜਾਨ ਬਚਾਈ। ਇਲਾਕੇ ਦੇ ਵਿੱਚ ਇੱਕ ਨੌਜਵਾਨ ਨੇ ਕਿਹਾ ਕਿ ਕਰੀਬ ਚਾਰ ਦਿਨ ਪਹਿਲਾਂ ਦੋਨਾਂ ਗੁੱਟਾਂ ਦੇ ਨੌਜਵਾਨਾਂ ਦੇ ਵਿੱਚ ਕਿਸੇ ਲੜਕੀ ਦੇ ਮਾਮਲੇ ਨੂੰ ਲੈ ਕੇ ਝੜਪ ਹੋਈ ਸੀ ਅਤੇ ਅੱਜ ਅਚਾਨਕ ਇੱਕ ਗੁੱਟ ਨੇ ਕੁਝ ਨੌਜਵਾਨਾਂ ਨੂੰ ਮਸਜਿਦ ਦੀ ਤਰਫ ਹੋਲੀ ਖੇਡਦੇ ਹੋਏ ਦੇਖਿਆ ਤੇ ਦੂਜੇ ਗੁੱਟ ਦੇ ਸਾਥੀਆਂ ਨੇ ਉੱਥੇ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਇੰਨੇ ਨੂੰ ਦੋਨਾਂ ਪਾਸੇ ਹੁੜਦੰਗ ਮਚ ਗਿਆ ਅਤੇ ਦੋਨਾਂ ਪੱਖਾਂ ਨੇ ਇੱਕ ਦੂਜੇ ਦੇ ਉੱਪਰ ਜੰਮ ਕੇ ਇੱਟਾਂ ਰੋੜੇ ਵਰਸਾਏ ਅਤੇ ਜੰਮ ਕੇ ਇੱਕ ਦੂਜੇ ਨੂੰ ਮਾਰ ਕੁਟਾਈ ਕੀਤੀ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਘਟਨਾ ਸਥਾਨ ਤੇ ਪਹੁੰਚੇ ਏਸੀਪੀ ਸੰਦੀਪ ਸਿੰਘ ਨੇ ਕਿਹਾ ਕਿ ਕੁਝ ਵੀਡੀਓ ਉਹਨਾਂ ਨੂੰ ਮਿਲੀਆਂ ਹਨ ਅਤੇ ਵੀਡੀਓਗ੍ਰਾਫੀ ਦੇ ਮੁਤਾਬਕ ਮਾਮਲੇ ਦੀ ਜਾਂਚ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਦੋਨਾਂ ਪੱਖਾਂ ਦੇ ਜੋ ਜ਼ਖਮੀ ਲੋਕ ਨੇ ਉਹਨਾਂ ਦੇ ਬਿਆਨ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
वो तोड़ दिए, पूरा घर मेरा तबाह कर दिए।
लेकिन जब ये ये आपके घर की तरफ आए क्यों? ये कह रहे कि मस्जिद के बाहर ही हमला किया गया, होली खेल रहे थे।
जो किया था वो किया होगा, हम लोग को नहीं किया ना, तो हम लोगों को नाजायज क्यों तंग किया गया? हमारे बच्चों को क्यों मारा गया?
क्या क्या लेके आए थे ये लोग?
ये लोग किरपान, तलवार, रोड और जो साइकिल का चेन है, ऐसे ऐसे और सारा कुछ।
तलवार लिए थे। हाँ, आपके आपके घर के सामने भी गए थे। तो पुलिस क्या सहयोग कर रही है आपका?
अभी सर हमारे घर पे पत्थर पड़ रहा था, पुलिस वाले खड़े देख रहे थे,
अभी कुछ नहीं कर रही पुलिस, अभी अंदर जा रही पुलिस।
सब खड़ी थी और हमारे घर पे पत्थर पड़ रहा था और हम अपने बच्चों को लेके हॉस्पिटल, अभी हमारा बच्चा हॉस्पिटल में पड़ा हुआ है।
पुलिस खड़ी के बाद पत्थर चला है, पत्थर चला है। मैं था वहीं पर जी, था मीडिया साथ हो रही, मैं भी देख रहा हूँ, कोई मान नहीं सकता अभी इस समय।
ठीक है सर, हमारा बच्चा हॉस्पिटल में पड़ा हुआ है, वहां से छोड़ के मैं आया हूँ।
सही बात है भाई। तो नहीं, जिन्होंने हमला किया, एक मिनट,
ठीक है, और अभी भी देखो गेट बंद है, कुछ नहीं किए ये लोग, उल्टा हम ही लोगों को धमका धमका दे रहे हैं।
तो नहीं बच्चे हैं आगे आओ, आगे आओ।
कोई सुनवाई नहीं हुई पुलिस, अब तक कोई सुनवाई नहीं हुई, कोई सुनवाई नहीं हुई।
हाँ हाँ हाँ
उनके पास सब हथियार, सारा हथियार होता है, हम हिंदुओं के पास कुछ भी नहीं है।
ਇੱਥੇ ਗੰਦੀਆਂ ਗੰਦੀਆਂ ਗਾਲਾਂ ਕੱਢ ਰਹੇ ਸੀ ਤੇ ਜਿਹੜੇ ਇੱਥੇ ਜ਼ਿੰਮੇਦਾਰ ਉਹਨਾਂ ਨੇ ਕਿਹਾ ਵੀ ਤੁਸੀਂ ਗਾਲਾਂ ਨਾ ਕੱਢੋ, ਜੇ ਤੁਹਾਡੀ ਲੜਾਈ ਹੈ ਤੁਸੀਂ ਉੱਧਰ ਜਾ ਕੇ ਲੜੋ, ਠੀਕ ਹੈ ਜੀ। ਉਹ ਉਹਨਾਂ ਤੇ ਚੜ ਕੇ ਜਿਨ੍ਹਾਂ ਨੇ ਰੋਕਿਆ ਤੇ ਉਹਦੀ ਵੀਡੀਓ ਵੀ ਹੈਗੀ, ਉਹਨਾਂ ਨੇ ਮੁੰਡਿਆਂ ਨੇ ਵੀਡੀਓ ਬਣਾਈ, ਉੱਥੇ ਸਾਫ਼ ਦਿਖ ਰਿਹਾ ਕਿ ਕਿੰਨੇ ਲੋਕ ਲਾਠੀਆਂ ਤਲਵਾਰਾਂ ਲੈ ਕੇ ਖੜੇ ਆ ਤੇ ਉਹ ਉਸ ਬੰਦੇ ਤੇ ਆਪਣਾ ਡਿਫੈਂਸ ਕਰ ਰਿਹਾ, ਇਕੱਲਾ ਬੰਦਾ ਖੜਾ ਹੋ ਕੇ ਉੱਤੇ ਪੱਥਰ ਵੀ ਮਾਰੇ ਜਾ ਰਹੇ।
ਜੀ। ਤੇ ਜੋ ਮਸਜਿਦ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਵਜ੍ਹਾ ਕੀ ਸੀ? ਕਿ ਸਿਰਫ ਆਪਣੀ ਡਿਫੈਂਸ ਲਈ ਖੜਾ ਸੀ ਉਹ ਸ਼ਖਸ, ਇਸ ਕਰਕੇ?
ਉਹ ਤਾਂ ਕੋਈ ਲੜਾਈ ਤਾਂ ਸਾਡੇ ਨਾਲ ਹੈ ਹੀ ਨਹੀਂ ਸੀ, ਮਤਲਬ ਯਾਨੀ ਕਿ ਮੁਸਲਮਾਨਾਂ ਦੀ ਤਾਂ ਕੋਈ ਲੜਾਈ ਨਹੀਂ ਸੀ, ਉਹ ਆਪਸ ਚ ਹੋਲੀ ਦਾ ਤਿਉਹਾਰ ਹੈ ਤੇ ਜੋ ਵੀ ਉਹਨਾਂ ਨੇ,
ਬਿਲਕੁਲ ਮੰਨ ਮੰਨ ਕੇ ਇੱਕ ਗੱਲ, ਦਰਵਾਜ਼ੇ ਤੇ ਹਮਲਾ ਮਸਕੀਨ ਜੀ ਉਹ ਕਿਉਂ ਕੀਤਾ ਗਿਆ ਤੇਜ਼ਧਾਰ ਹਥਿਆਰ ਨਾਲ?
ਮੈਂ ਦੱਸਦਾ ਨਾ ਕਿ ਉਸ ਬੰਦੇ ਨੇ ਜਦੋਂ ਰੋਕਿਆ ਕਿ ਵੀ ਤੁਸੀਂ ਇੱਥੇ ਗਾਲਾਂ ਗੰਦੀਆਂ ਨਾ ਕੱਢੋ, ਮਸਜਿਦ ਦਾ ਮਸਜਿਦ ਹੈ, ਮਸਜਿਦ ਦਾ ਰੱਬ ਦਾ ਘਰ ਹੈ, ਤੁਸੀਂ ਉੱਧਰ ਜਾ ਕੇ ਲੜੋ ਜਿਹਨੇ ਲੜਨਾ, ਤੁਹਾਨੂੰ ਇੱਥੇ ਕੋਈ ਮਸਲਾ ਹੀ ਨਹੀਂ ਹੈ।
ਬਿਲਕੁਲ।
ਬਸ ਇੰਨੀ ਗੱਲ ਉਹਦੀ ਕਹਿਣੀ ਸੀ ਤੇ ਉਹ ਉਲਟਾ ਉਹਦੇ ਨਾਲ ਹੀ ਉਹਨਾਂ ਨੇ ਪੰਗਾ ਲੈਣਾ ਸ਼ੁਰੂ ਕਰਤਾ। ਉਹਨਾਂ ਉੱਤੇ ਇੱਟਾਂ ਪੱਥਰ ਵੀ ਮਾਰੇ ਆ, ਕਿਉਂਕਿ ਮੈਂ ਵੀਡੀਓ ਵੀ ਦੇਖ ਲਈ ਹੈ ਤੇ ਡਾਂਗਾ ਤਲਵਾਰਾਂ ਸਾਰੇ ਦੇ ਹੱਥ 'ਚ ਸੀਗੇ ਉਹਨਾਂ ਦੇ, ਉਹ ਸ਼ਕਲਾਂ ਵੀ ਉਹਨਾਂ ਦੀਆਂ ਨਜ਼ਰ ਆ ਰਹੀਆਂ ਸਾਰੀਆਂ। ਉਹ ਤਾਂ ਹੁਣ ਪੁਲਿਸ ਵਾਈ ਪੁਲਿਸ ਜਿਹੜੀ ਆ ਉਹ ਵੈਰੀਫਾਈ ਕਰੂਗੀ ਸਾਰਾ ਕੁਝ ਤੇ ਉਹਦੇ ਬਾਅਦ ਉਹਨੇ ਹਮਲਾ ਕੀਤਾ। ਫਿਰ ਉਹ ਜਿਸ ਬੰਦੇ ਤੇ ਜਿਹੜਾ ਬੰਦਾ ਰੋਕ ਰਿਹਾ ਸੀ, ਉਹਦਾ ਘਰ ਪਿੱਛੇ ਹੈ, ਉਹਦੀ ਗੱਡੀ ਤੇ ਵੀ ਜੇ ਕਹਿ- ਉਹਨੇ ਮੈਨੂੰ ਦੱਸਿਆ ਕਿ ਵੀ ਮੇਰੀ ਗੱਡੀ ਤੇ ਵੀ ਜਾ ਕੇ ਉਹਨਾਂ ਨੇ ਤਲਵਾਰ ਨਾਲ ਹਮਲਾ ਕੀਤਾ, ਉਹਦਾ ਨਿਸ਼ਾਨ ਵੀ ਉੱਤੇ ਹੈ।
ਉਹ ਕਿੱਥੇ ਨੇ ਸ਼ਖਸ ਜਿਨ੍ਹਾਂ ਦੀ ਗੱਡੀ ਦੇ ਉੱਤੇ ਹਮਲਾ ਕੀਤਾ ਗਿਆ ਸੀਗਾ?
ਇੱਥੇ ਹੀ ਹੈ ਜੀ, ਇੱਥੇ ਹੀ ਹੈ ਜੀ, ਆਹੀ ਬੰਦਾ ਜਿਹੜਾ ਮੌਕੇ ਤੇ ਮੌਜੂਦ ਸੀਗਾ ਤੇ ਇਹ ਹੀ ਸਾਰਾ ਘਟਨਾਕ੍ਰਮ ਇਹਨੂੰ ਪਤਾ ਹੈ।
भाई, हुआ क्या था भाई साहब, भाईजान?
हुआ ये था कि हम हम लोगों का मशवरा था यहाँ पे मस्जिद के लिए, साढ़े तीन बज गए थे तकरीबन हमें मशवरा करते करते हम लोग अपने अपने घर को जा रहे थे, तो इधर से काफी बंदे आए।
जी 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 बिल्कुल बिल्कुल
होली का त्योहार है भाई, हर आदमी का एक त्योहार अपना होता है, एक वजूद होता है। आके वो यहाँ के यहाँ गालियाँ बकनी शुरू कर दी।
जी
हो सकता है किसी बच्चे का कोई पिछला मैटर हो या क्या मसला हो।
जी
हमने ये कहा कि भाई ऐसा यहाँ ना करो ये काम, आप जहाँ चाहो जिस काम को कर लो, यहाँ धार्मिक जगह है हमारी अपनी, ठीक है ना, यहाँ मुनासिब नहीं होता।
जी
तो जनानियों ने मुसलमानों को उल्टी सीधी गाली देनी शुरू कर दी। हम फिर भी बर्दाश्त, महिलाएं भी थी, बर्दाश्त करा इस चीज के लिए कि कोई बात नहीं बहन, चले जाओ, त्योहार का मौका, आप अपना त्योहार मनाइए, क्योंकि हर धर्म ये चाहता है कि अपने धर्म का त्योहार अच्छी खासी मना ले, ये चाहते थे।
महिलाएं भी थी उनके साथ? हम्म जी जी बिल्कुल बिल्कुल
मैं भी अपने घर को चला गया समझा के।
हम्म
जब मेरे घर तक तलवारें पहुंची है, तलवारें कृपानें पहुंची, आज भी पत्थर वहां पे पड़े हुए हैं।
कितनी संख्या थी इनकी वैसे?
इनकी संख्या डेढ़ सौ दो सौ थी, लेकिन हाँ कारण का ही पता तो नहीं अभी तक भाई।
क्या कारण था, क्या कारण था लड़ाई?
अगर कारण का पता होता कि अगर टारगेट हमारी मस्जिद थी तो सीधा बता देते।
लेकिन जब लड़ाई हो रही थी, आपकी गाड़ियां भी जब तोड़ेगी आपके कहने के मुताबिक, उसके बाद फिर इन्होंने मस्जिद के ऊपर हमला किया।
उसके बाद सुनो मेरी बात, मेरे पास एक वीडियो है, एक मिला भाई।
जी जी
जिस टाइम मस्जिद पे हमला हुआ, देखो किसी का भी धर्म हो, चाहे मंदिर हो, मस्जिद हो, गुरुद्वारा हो, चर्च हो, बात अगर आपकी और मेरी आती तो मैं बर्दाश्त करता।
जी नहीं नहीं दो यार वीडियो वीडियो लो,
अगर मेरी मस्जिद, रुक जाओ भाई, रुक जाओ, इधर लाओ वीडियो, लाओ ना
इरफान भाई,
हम्म हम्म हम्म
ऑनलाइन तो वीडियो तो।
अभी मुस्किन भाई ने बोला कि उनका आपस का कोई झगड़ा था और आप कुछ और बोल रहे हैं।
हाँ, आपस का झगड़ा क्या मालूम उनका, हमें नहीं पता, हमें नहीं है इन चीज के बारे में, हमें कोई इल्म नहीं है।
वो नहीं, वो अंडरस्टूड नहीं है। हाँ,
देखो
ये ਤੁਹਾਨੂੰ ਇਹ ਵੀਡੀਓ ਦਿਖਾ ਰਹੀ, ਵੀਡੀਓ में है क्या इस तरफ कैमरे के तार?
वीडियो में ये देखो कि जब हमला किया गया, मस्जिद के ऊपर हमला किया गया, मैं लाठी लेके आया घर से।
हम्म जी
जब मेरे घर तक देखो, सातों में हाथों में लोगों की किरपाने हैं, पत्थर है, सब कुछ, मैं अकेला तन्हा बंदा खड़ा हूँ और मेरे सामने देखो कितने बंदे इसके अंदर मौजूद है।
जी जी
तो मैं अपने घर को बचाऊंगा, अपने रब के घर को बचाऊंगा, चाहे मेरी जान ही चली जाए, मुझे कोई परवाह नहीं है, ठीक है ना।
जी हम्म तो अभी प्रशासन ने क्या कहा है आपको?
अभी तक प्रशासन ने देखो अपना प्रशासन अपना काम करी, हमें नहीं पता इस चीज के बारे में कि प्रशासन क्या करे।
सेंड कर दे मैंने। हम्म
हमारे जिम्मेदार आए हुए हैं, बहुत बस्ती के सारे जिम्मेदार आए हुए हैं, ये बैठ के क्या प्रशासन से मांग कर रहे हैं, क्या प्रशासन चाहती है, देखो इस बारे में मुझे कोई इल्म नहीं है। जो हुआ वो मैंने आपको बता दिया।
लेकिन ये भी कहा जा रहा है कि यहाँ से कुछ संख्या होके उधर भी गए थे, उधर भी कोई हाथापाई हुई है कुछ ऐसा?
ਨਹੀਂ ਨਹੀਂ ਐਸੀ ਉਹ ਤਾਂ ਦੇਖੋ ਜਦੋਂ ਜਦੋਂ ਸਾਰੇ ਆਏ ਉਦੋਂ ਤਾਂ ਫੋਰਸ ਆ ਗਈ ਸੀਗੀ
नहीं।
जी
ਤੇ ਐਸਾ ਕੋਈ ਮਸਲਾ ਹੀ ਨਹੀਂ ਸੀ। ਹੁਣ ਅਗਰ ਕੋਈ ਬੰਦਾ ਆਪਣੇ ਆਪ ਨੂੰ ਬਚਾਉਣ ਲਈ, ਤੁਹਾਨੂੰ ਪਤਾ ਕਿ ਦੁਨੀਆ ਦੀ ਰੀਤ ਹੈ ਕਿ ਜਿਹਨੇ ਕਦੀ ਕੋਈ ਦੇਖਿਆ ਨਾ ਹੋਵੇ ਉਹ ਵੀ ਕਹਿੰਦਾ ਮੇਰੀ ਸੋਨੇ ਦੀ ਚੈਨੀ ਚੋਰੀ ਹੋ ਗਈ।
बिल्कुल बिल्कुल
ਜਦੋਂ ਹੁਣ ਉਹਨਾਂ ਤੇ ਆਪਣੇ ਪਈ, ਜਦੋਂ ਪਤਾ ਲੱਗ ਗਿਆ ਕਿ ਇੰਨਾ ਕੁਝ ਹੋ ਗਿਆ, ਕਿਉਂਕਿ ਵੀਡੀਓ ਦਿਖ ਰਹੀ ਹੈ।
बिल्कुल
ਜਾਂ ਤਾਂ ਇਹ ਹੁੰਦਾ ਨਾ ਕਿ ਅਸੀਂ ਉੱਧਰ ਗਏ ਹੁੰਦੇ ਤਾਂ ਹੁਣ ਮੇਰੇ ਘਰ ਤੇ ਹਮਲਾ ਹੋ ਰਿਹਾ, ਮੇਰੇ ਤੇ ਸਭ ਕੁਝ ਹੋ ਰਿਹਾ, ਫਿਰ ਬਾਅਦ ਵੀ ਮੈਂ ਕਹੋ ਜੀ ਸਾਨੂੰ ਅਸੀਂ ਕਿਉਂ ਕਿਉਂ ਤੁਹਾਨੂੰ ਮਾਰਿਆ, ਕਿਉਂ ਕੀਤਾ।
हम्म
ਤੇ ਇਸ ਕਰਕੇ ਇਹ ਸਾਰਾ ਕੁਝ ਆ। ਹੁਣ ਅਸੀਂ ਸਾਰਿਆਂ ਨੇ ਮਸ਼ਵਰਾ ਕੀਤਾ, ਇਹਦੀ ਸਾਰੀ ਗੱਲਬਾਤ ਜਿਹੜੀ ਹੁਣ ਸ਼ਾਹੀ ਇਮਾਮ ਸਾਹਿਬ ਨੂੰ ਦੱਸਾਂਗੇ, ਜਿਹੜੀ ਉਹਦੀ ਅਗਲੀ ਰਣਨੀਤੀ ਹੈ, ਜੋ ਵੀ ਕੱਲ ਹੈ, ਉਹ ਅਸੀਂ ਹੁਣ ਸਾਰੇ ਜੇ ਬੈਠ
हम्म ਲੇਕਿਨ ਤੁਹਾਨੂੰ ਮੁਸਕਿਨ ਭਾਈ ਇਹਦੇ ਚ ਪਤਾ ਲੱਗ ਸਕਦਾ ਕਿ ਪੁਲਿਸ ਇਨਵੈਸਟੀਗੇਸ਼ਨ, ਤੁਸੀਂ ਪੁਲਿਸ ਤੇ ਦਬਾਅ ਪਾਓ।
ਦੇਖੋ ਪੁਲਿਸ ਨੇ ਮੈਨੂੰ ਪੁਲਿਸ ਨੇ ਇੱਕ ਗੱਲ ਕਹੀ ਪੁਲਿਸ ਨੇ ਇੱਕ ਗੱਲ ਕਹੀ ਕਿ ਇੱਕ ਬੰਦਾ ਅਰੈਸਟ।
ਕੀਤਾ ਸੀ, ਇੱਕ ਬੰਦਾ ਚੱਕਿਆ, ਜੋ ਪੁਲਿਸ ਨੇ ਮੈਨੂੰ ਕਿਹਾ।
ਜੀ ਜੀ
ਹਜੇ ਮੈਨੂੰ ਇਸ ਬਾਰੇ, ਕਿਉਂਕਿ ਮੈਂ ਥਾਣੇ ਜਾ ਰਿਹਾ, ਸਾਰੀ ਵੈਰੀਫਾਈ ਕਰੂੰਗਾ ਇਸ ਗੱਲ ਨੂੰ ਤੇ ਅਜੇ ਕਿਉਂਕਿ ਅਸੀਂ ਕੰਪਲੇਂਟ ਵੀ ਕਰਾਂਗੇ, ਕਿਉਂਕਿ ਇਹਦੇ ਚ ਦੋ ਤਿੰਨ ਬੰਦੇ ਸਾਡੇ ਇੰਜਰਡ ਵੀ ਆ।
ਜੀ
इंजर्ड भी है।
ਉਹ ਸਿਵਲ, ਹਾਂ, ਸਿਵਲ ਹਸਪਤਾਲ ਗਏ ਹੋਏ ਆ, ਉਹਨਾਂ ਦਾ ਮੈਡੀਕਲ ਹੋ ਰਿਹਾ।
ਅੱਛਾ
ਕਿਉਂਕਿ ਲੜਾਈ ਦੇਖੋ, ਜਾਂ ਤਾਂ ਹੁੰਦਾ ਨਾ ਕਿ ਇੱਧਰਲੇ ਘਰ ਦੇ ਕਿਸੇ ਵੀ ਬੰਦੇ ਨਾਲ ਲੜਾਈ ਹੁੰਦੀ, ਚਲੋ ਸਮਝ ਆਉਂਦੀ ਕਿ ਅੱਬਲ ਤਾਂ ਜੇ ਕਿਸੇ ਨਾਲ ਇੰਡੀਵਿਜੂਅਲ ਲੜਾਈ ਹੁੰਦੀ ਵੀ ਤੇ ਉਹ ਚ ਮਸਜਿਦ ਦਾ ਲੈਣਾ ਦੇਣਾ ਕੋਈ ਨਹੀਂ ਹੈ।
ਹੂੰ ਜੀ
ਮਸਜਿਦ ਤੇ ਅਟੈਕ ਕਰਨ ਦਾ ਮਸਲਾ ਇਹ ਸਮਝ ਤੋਂ ਪਰੇ ਹੈ ਔਰ ਨਾ ਕਿ ਲੜਾਈ ਵੀ ਨਹੀਂ ਸੀ ਕਿਸੇ ਨਾਲ।
ਹੂੰ
ਹੋਲੀ ਹੈ, ਤੁਸੀਂ ਮਨਾ ਰਹੇ ਹੋ, ਆਪਣਾ ਜੋ ਮਰਜ਼ੀ ਕਰੋ, ਕਿਸੇ ਨੇ ਕੁਝ ਨਹੀਂ ਕਿਹਾ, ਸਾਰੇ ਸ਼ਹਿਰ 'ਚ, ਇੰਡੀਆ 'ਚ ਮਨਾਈ ਜਾਂਦੀ ਹੈ।
ਬਿਲਕੁਲ।
ਮਗਰ ਤੁਸੀਂ ਅਗਰ ਕਿਸੇ ਧਾਰਮਿਕ ਸਥਾਨ ਦੇ ਅੱਗੇ ਆ ਕੇ ਲੜ ਰਹੇ ਹੋ, ਗਾਲਾਂ ਗਲੋਚ ਕਰ ਰਹੇ ਹੋ, ਤਾਂ ਅਗਰ ਇੱਕ ਬੰਦੇ ਨੇ ਕਹਿਤਾ ਕਿ ਵੀ ਇੱਥੇ ਗਾਲੀ ਗਲੋਚ ਨਾ ਕਰੋ, ਇਹ ਮਸਜਿਦ ਹੈ, ਤੇ ਫਿਰ ਇਹ 'ਚ ਤਾਂ ਉਹਨੇ ਕੋਈ ਬੁਰਾ ਨਹੀਂ ਕੀਤਾ।
ਲੇਕਿਨ ਉਹ ਸਮਝਦਾਰ ਹੁੰਦੇ ਤਾਂ ਇਹ ਮਾਹੌਲ ਨਾ ਹੁੰਦਾ।
ਬਿਲਕੁਲ। ਔਰ ਸਾਡੀ ਤਾਂ ਹਜੇ ਵੀ ਕੋਸ਼ਿਸ਼ ਹੈ, ਮੈਂ ਤਾਂ ਅਸੀਂ ਲੋਕਾਂ ਨੂੰ ਵੀ ਅਪੀਲ ਕਰ ਰਹੇ ਹਾਂ ਔਰ ਤੁਹਾਡੇ ਸਾਰੇ ਚੈਨਲਾਂ ਦੇ ਮਾਧਿਅਮ ਤੋਂ ਕਿ ਐਸਾ ਕੋਈ ਮਸਲਾ ਨਹੀਂ, ਸੀਸੀ ਕੰਟਰੋਲ ਹੈ।
हाँ, बिल्कुल ये बात।
ਪੁਲਿਸ ਨੇ ਸਾਨੂੰ ਪੂਰਾ ਜਿਹੜਾ ਇੰਸ਼ੋਰ ਕੀਤਾ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਗਲਤੀਆਂ ਕੀਤੀਆਂ ਨੇ, ਉਹਨਾਂ ਤੇ ਪੂਰੀ ਕਾਰਵਾਈ ਹੋਊਗੀ ਤੇ ਇਸ ਕਰਕੇ ਅਫਵਾਹਾਂ 'ਚ ਨਾ ਆਉਣ ਲੋਕੀ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਹੈ ਤੇ ਬਿਲਕੁਲ ਸਭ ਕੁਝ ਸਕੂਨ 'ਚ ਹੈ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਮਸਕੀਨ ਜੀ ਸੀਗੇ ਜਾਮਾ ਮਸਜਿਦ ਤੋਂ, ਜਿਨ੍ਹਾਂ ਨੇ ਕਿਹਾ ਕਿ ਪੁਲਿਸ ਜਿਹੜੀ ਮੇਨਟੇਨ ਕੀਤਾ ਕੋਈ ਲਾਅ ਆਰਡਰ ਜਿਹੜੇ ਹੱਥ 'ਚ ਲੈਂਦੇ, ਉਹਨਾਂ ਨੂੰ ਕਿਸ ਤਰ੍ਹਾਂ ਦਾ ਅਹ,
ਭਾਈ, ਆਪਕਾ ਨਾਮ क्या है?
ਬਿਲਕੁਲ ਜੀ, ਅੱਜ ਤਿਉਹਾਰ ਸੀ ਇਹ ਤਿਉਹਾਰ ਮਨਾ ਰਹੇ ਸੀ, ਉਸ 'ਚ ਦੋ ਗਰੁੱਪ 'ਚ ਲੜਾਈ ਹੋਈ ਹੈ ਜੀ।
ਜੀ
ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਸਿਚੁਏਸ਼ਨ ਅੰਡਰ ਕੰਟਰੋਲ ਹੈ ਜੀ।
ਲੇਕਿਨ ਸਰ, ਹੋਇਆ ਕਿਸ ਮਾਮਲੇ ਤੇ, ਲੜਾਈ ਕਿਸ ਮਾਮਲੇ 'ਚ ਹੋਈ?
ਇਹ ਦੋ ਗਰੁੱਪ ਲੜੇ ਆ ਜੀ।
ਲੇਕਿਨ ਗਰੁੱਪ ਲੜੇ ਨੇ, ਕਿਹਾ ਜਾ ਰਿਹਾ ਕਿ ਮਸਜਿਦ ਦੇ ਬਾਹਰ ਵੀ ਤਲਵਾਰਾਂ ਮਾਰੀਆਂ ਗਈਆਂ ਤੇ ਦੂਜਾ ਪਾਰਟੀ ਕਹਿ ਰਹੀ ਕਿ ਸਾਡੇ ਘਰ ਦੇ ਵਿੱਚ ਆ ਕੇ ਹਮਲਾ ਕੀਤਾ ਗਿਆ ਬੱਚਿਆਂ
ਨਹੀਂ ਨਹੀਂ, ਇਹ ਅਸੀਂ ਅਸੀਂ ਵੈਰੀ ਵੈਰੀਫਾਈ ਕਰ ਰਹੇ ਹਾਂ ਗੱਲ ਇਹ। ਫਿਲਹਾਲ ਕੋਈ ਮਸਜਿਦ ਜਾਂ ਮੰਦਰ ਵਾਲਾ ਇਸ਼ੂ ਨਹੀਂ ਹੈ ਜੀ। ਇਹ ਲੜਾਈ ਹੋਈ ਹੈ ਸ਼ਾਮ ਸ਼ਾਮ ਦੇ ਟਾਈਮ।
ਤੇ ਸਰ, ਤੁਹਾਡੇ ਤੁਹਾਡੇ ਕੋਲ ਕੀ ਸਰ ਦਰਖਾਸਤ ਹੈ ਜੀ? ਕੀ ਇਤਲਾਹ ਮਿਲੀ ਤੁਹਾਨੂੰ?
ਮੇਰੇ ਕੋਲ ਕੋਈ ਨਹੀਂ ਕੋਈ ਨਹੀਂ ਹਜੇ ਆਏ ਹੈ ਜੀ। ਹੁਣ ਪਾਰਟੀ ਆਉਣਗੀਆਂ, ਆਪਣੀ ਵਰਜਨ ਦੇਣਗੇ, ਫਿਰ ਤੁਹਾਨੂੰ ਮੈਂ ਬਾਈਟ ਦੂੰਗਾ।
ਤੇ ਲਾਅ ਆਰਡਰ ਮੇਨਟੇਨ ਕੀਤਾ ਕਰ ਸਰ, ਕੁਝ ਲੋਕ ਘਾਇਲ ਵੀ ਹੋਏ ਨੇ।
ਬਿਲਕੁਲ ਬਿਲਕੁਲ ਮੇਨਟੇਨਡ ਹੈ ਜੀ, ਸ਼ਾਂਤੀ ਹੈ।
ਲੋਕ ਜਿਹੜੇ ਨੇ ਖਰਾਬ ਕਰਦੇ ਨੇ।
ਤੇ ਦੱਸੇ ਜਾ ਰਹੇ ਸਰ ਚਾਰ ਬੱਚੇ ਫੱਟੜ ਹੋਏ।
ਜੋ ਜਿਨ੍ਹਾਂ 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 ਦੇ ਸੱਟਾਂ ਵੱਜੀਆਂ ਗਈਆਂ, ਉਹਨਾਂ ਦੇ ਸਟੇਟਮੈਂਟ ਲਵਾਂਗੇ ਤੇ ਅਕੋਰਡਿੰਗਲੀ ਜੋ ਬਣਦੀ ਕਾਰਵਾਈ ਹੈ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਰੋਟਾ ਦੀ ਰਿਪੋਰਟ।